ਖਾਲਸਾ ਵਾਹਿਗੁਰੂ ਦੇ ਖਤੇ ਦਨਕਲਗੀਧਰ ਪਾਤਸ਼ਾਹ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਦੀ ਕੁਰਬਾਨੀ ਧੰਨ ਬਾਬਾ ਜ਼ੋਰਾਵਰ ਸਿੰਘ ਪਾਪਾ ਪਤੇ ਸਿੰਘ ਮਾ ਗੁਜਰੀ ਜੀ ਦੀ ਸ਼ਹਾਦਤ ਜਿਨੇ ਐਸੀ ਸਪਿਰਿਟ ਪੈਦਾ ਕੀਤੀ ਐ ਸਾਜ ਜਜ਼ਬਾ ਪੈਦਾ ਕੀਤਾ ਕਲਗੀਧਰ ਪਾਤਸ਼ਾਹ ਜੀ ਦੇ ਨਿਵਾਜੇ ਹੋਏ ਗੁਰੂ ਕੇ ਜਰਨੈਲ ਖਾਲਸਾ ਪੰਥ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਸਿਤਨਾ ਦੀ ਨਗਰੀ ਜੁਲਮਾ ਦੀ ਨਗਰੀ ਸਰਹੰਦ ਦੇ ਤੇ ਤਵਾ ਬੋਲਦੇ ਆ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਪੰਥ ਨੂੰ ਇਕੱਠਿਆਂ ਕਰਦੇ 40 ਹਜ਼ਾਰ ਸਿੱਖ ਉਸ ਜਰਨੈਲ ਦੀ ਅਗਵਾਈ ਚ ਇਕੱਠਾ ਹੁੰਦਾ ਜਿਹੜਾ ਗੁਰੂ ਦਾ ਬੰਦਾ ਹੈ ਗੁਰੂ ਦੇ ਬੰਦੇ ਦੀ ਅਗਵਾਈ ਦੇ ਵਿੱਚ ਪੰਥ ਨੇ ਜज्ਬੇ ਤੇ ਜਹੋ ਜਲਾਲ ਨਾਲ ਇਸ ਧਰਤੀ ਤੇ ਸਿਰਾਂ ਦੀ ਪੇਟਾ ਦੇ ਕੇ ਇਸ ਧਰਤੀ ਨੂੰ ਨਮਸਕਾਰ ਕੀਤੀ ਜਿੱਥੇ ਗੁਰੂ ਦੇ ਲਾਲਾਂ ਦਾ ਲਹੂ ਡੁੱਲਿਆ ਸੀ ਸੋ ਉਹ ਫਤੇ ਦੇਵਸੋ ਖਾਲਸਾ ਰਾਜ ਦਾ ਸਾਜਨਾ ਦਿਵਸ ਬੜੀ عقੀਦਤ ਸ਼ਰਧਾ ਨਾਲ ਸੱਚੇ ਪੰਥ ਨੂੰ ਨਾਲ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿਆਰ ਸਰਦਾ ਨਾਲ ਮਨਾਰੀ ਆ ਸਵੇਰੇ ਫਤਿਹ ਜੰਗ ਸਾਹਿਬ ਚੱਪੜਚਿੜੀ ਦਾ ਮੈਦਾਨ ਜਿੱਥੇ ਵਜੀਦੇ ਦਾ ਅੱਜ ਦੇ ਦਿਨ ਅੰਤ ਕੀਤਾ ਗਿਆ ਸੀ ਉਸ ਜਗ੍ਹਾ ਤੋਂ ਫਤਿਹ ਮਾਰਚ ਸ਼ੁਰੂ ਹੋਇਆ ਕੌਮੀ ਜਹੋ ਜਲਾਲ ਦੇ ਨਾਲ ਨੌਜਵਾਨ ਕੱਕਾ ਖੇលਦੇ ਹੋਏ ਜਕਾਰਿਆਂ ਦੀ ਗੂੰਜ ਦੇ ਅੰਦਰ ਨਗਾਰਿਆਂ ਦੀ ਗੂੰਜ ਦੇ ਅੰਦਰ ਮਾਰਚ ਇਸ ਸਥਾਨ ਤੇ ਪਹੁੰਚਿਆ ਜਿਸ ਧਰਤੀ ਦੇ ਉੱਤੇ ਜ਼ੁਲਮੀ ਰਾਜ ਦੇ ਕਿੰਗਰੇ ਅਸਮਾਨ ਨੂੰ ਛੁੰਦੇ ਸੀ ਉਹਨਾਂ ਕਿੰਗਰਿਆਂ ਨੂੰ ਮਿੱਟੀ 'ਚ ਮਿਲਾ ਕੇ ਇਹ ਟਿੱਬੇ ਬਣਾ ਦਿੱਤਾ ਉਹਨਾਂ ਟਿੱਬਿਆਂ ਦੀ ਹਿੱਕ ਦੇ ਉੱਤੇ ਖਾਲਸਾ ਪੰਥ ਨੇ ਨਿਸ਼ਾਨ ਸਾਹਿਬ ਚਲਾਇਆ ਉਸੇ ਹਸਰਤ ਨੂੰ ਆਪਣੇ ਸੀਨੇ 'ਚ ਲੈ ਕੇ ਅੱਜ ਫੇਰ ਉਹ ਮਾਰਚ ਸੰਪੂਰਨ ਹੋਇਆ ਨਿਸ਼ਾਨ ਸਾਹਿਬ ਚਲਾਇਆ ਗਿਆ ਕੱਲ ਨੂੰ ਅ ਅੰਤਰਰਾਸ਼ਟਰੀ ਪੱਦਰ ਦੇ ਕਤਕਾ ਮੁਕਾਬਲੇ ਹੋਣਗੇ ਪਰਸੋਂ ਦੀਵਾਨ ਸੱਜਣਗੇ ਸੋ 12 13 14 ਮਈ 1716 ਨੂੰ ਇਹ ਕਾਉਤਕ ਵਰਤਾਇ ਸੀ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਅੱਜ ਉਸੇ ਤਰ੍ਹਾਂ 12 13 14 ਮਈ ਨੂੰ ਖਾਲਸਾ ਪੰਥਾ ਅਕੀਦਤ ਭਾਵਨਾ ਜਜ਼ਬੇ ਦੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਫਤਿਹ ਦਿਵਸ ਮਨਾ ਰਿਆ ਸਭ ਨੂੰ ਬਹੁਤ ਬਹੁਤ ਮੁਬਾਰਕੀ ਸ੍ਰੀ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਾਂਤ ਫਤਿਹ ਦਿਵਸ ਦੇ ਮੌਕੇ ਸੋਕੀ ਸੰਗਤ ਬੜੀ ਬੜੀ ਬੱਦਰ ਤੇ ਇਕੱਤਰ ਹੋ ਕੇ ਚੱਪੜ ਕੀ ਦੇਵਦਾਨਾ ਤੋਂ ਨਗਰ ਕੀ ਤੰਨ ਅੱਜ ਕਰਵਾਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਹੁੰਚ ਕਿਉਂਕਿ ਜੋ ਮਹਾਨ ਇਤਿਹਾਸ ਹੈ ਪਿਛਲੇ ਸਮੇਂ ਜੋ ਇਸ ਧਰਤੀ ਦੇ ਉੱਤੇ ਜਦੋਂ ਬੱਬਾ ਜਰਵਰ ਸਿੰਘ ਬੱਬਾ ਅਤੇ ਸਿੰਘ ਤੇ ਮਾਤਾ ਵੀਜੀਤਲ ਫੌਂਡ ਹੋ ਲਿਆ ਉਸ ਤੋਂ ਬਾਅਦ ਬੱਬਾ ਬੰਦਾ ਸਿੰਘ ਦੀ ਬਹਾਦਰ ਨਦੀੜ ਦੀ ਧਰਤੀ ਤੋਂ ਚਲ ਕੇ ਸਿੰਦੌਰੇ ਨੂੰ ਹੁੰਦੇ ਹੋਏ ਰੋੜ ਦੀ ਧਰਤੀ ਤੇ ਆ ਕੇ ਚੱਪੜਚੜੀ ਦੇ ਮੈਦਾਨਾਂ ਦੇ ਵਿੱਚ ਜਿਸ ਜ਼ਾਲਮ ਨੇ ਇਸ ਧਰਤੀ ਦੇ ਉੱਤੇ ਉਸ ਸਮੇਂ ਜ਼ਬਰ ਔਰ ਜੁਰਮ ਪੀਤਾ ਵजीर खान ਨੇ ਉਸ ਨਾਲ ਉੱਤੇ ਬੜੀ ਵੱਡੀ ਲੜਾਈ ਤੋਂ ਬਾਅਦ ਉਸ ਨੂੰ ਚੱਪੜ ਚਿੜੀ ਦੇ ਮਦਾਨਾਂ ਦੇ ਵਿੱਚ ਸੋਧਿਆ ਗਿਆ ਔਰ ਉਸ ਤੋਂ ਬਾਅਦ ਇਸ ਧਰਤੀ ਤੇ ਆ ਕੇ ਸਰੰਦ ਦੇ ਉੱਤੇ ਔਰ ਇਸ ਧਰਤੀ ਦੇ ਜਿੱਥੇ ਵजीर खान ਨੇ ਜ਼ੁਲਮ ਕੀ ਤਸੀਹੇ ਜਵਰ ਕੀਤਾ ਸੀ ਉਸ ਧਰਤੀ ਦੇ ਉੱਤੇ ਆ ਕੇ ਖਾਲਸਾਈ ਰਾਜ ਦੇ ਝੰਡੇ ਲਹਿਰਾਏ ਜਿਵੇਂ ਸਮਝਦਾ ਅੱਜ ਸਮੁੱਚੀ ਕੌਮ ਜਿੱਥੇ ਇਸ ਸਰੰਦ ਫਤਿਹ ਦਿਵਸ ਦੇ ਉੱਤੇ ਅੱਜ ਇਸ ਦਿਹਾੜੇ ਦੇ ਵਿੱਚ ਇਕੱਤਰ ਹੋਈ ਹੈ ਔਰ ਉਸ ਸਮੇਂ ਨੂੰ ਯਾਦ ਕਰਦੀ ਹੈ ਕਿ ਉਸ ਸਮੇਂ ਜਦੋਂ ਚਾਰੇ ਪਾਸੇ ਜਿਹੜੇ ਉਸ ਸਮੇਂ ਦੇ ਹੁਕਮਰਾਨ ਸੀ ਉਹ ਜ਼ੁਲਮ ਕਰ ਰਹੇ ਸੀ ਜ਼ਬਰ ਕਰ ਰਹੇ ਸੀ ਉਹਨਾਂ ਦਾ ਖਾਤਮਾ ਬਾਬਾ ਜਵਨ ਬਾਬਾ ਬੰਦਾ ਸਿੰਘ ਜੀ ਭਹਾਦਰ ਔਰ ਉਹਨਾਂ ਦੇ ਜਿੰਨੇ ਵੀ ਸਾਥੀ ਸਿੰਘ ਸੀ ਜਿਨ੍ਹਾਂ ਨੇ ਬੜੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਆ ਰਸਤਿਆਂ ਦੇ ਵਿੱਚ ਇਸ ਸਥਾਨ ਦੇ ਉੱਤੇ ਔਰ ਕੁਰਬਾਨੀਆਂ ਦੇ ਕੇ ਇਸ ਕੌਮ ਨੂੰ ਆ ਸਮੁੱਚੇ ਸਿੱਖ ਜਗਤ ਨੂੰ ਸਮੁੱਚੇ ਪੰਜਾਬੀ ਜਗਤ ਨੂੰ ਉਹਨਾਂ ਦੇ ਹੁਕਮ ਉਹਨਾਂ ਦੇ ਜੰਜਾਲ ਦੇ ਵਿੱਚ ਮਗਰਤਿ ਦਾ ਸਮਾਂ ਅਸੀਂ ਅੱਜ ਵੀ ਉਸ ਮਹਾਨ ਸ਼ੀਰਤਾਂ ਨੂੰ ਸਾਰਿਆਂ ਨੂੰ ਜਿੱਤੇ ਸਜਤਾ ਕਰਦੇ ਆ ਪ੍ਰਣਾਮ ਕਰਦੇ ਆ ਉਥੇ ਅੱਜ ਦੇ ਦਿਨ ਦੇ ਉੱਤੇ ਸੋਚੀ ਪਾਉ ਨੂੰ ਅਸੀਂ ਮੁਬਾਰਕਬਾਦ ਵੀ ਦੰਨਿਆ ਵੀ ਇਸ ਦਿਹਾੜੀ ਦੇ ਉੱਤੇ ਜਦੋਂ ਖਾਸਾ ਪੰਥ ਦੇ ਜਿਹੜਾ ਇਸ ਧਰਤੀ ਦੇ ਉੱਤੇ ਸੰਤਪਦੇ ਕਰਕੇ ਜਿਹੜਾ ਨਿਸ਼ਾਨ ਸੱਜ ਲਾਇਆ ਗਿਆ ਪਾਪਾ ਬੰਦਰ ਸਿੰਘ ਬਾਦਲ ਜੀ ਵੀ ਯਾਦ ਕਰਦੇ ਹੋਏ ਚੱਪਰ ਛੜੀ ਦੇ ਮੈਦਾਨ ਤੋਂ ਸ਼ਹੀਦ ਗੁਰਸਾਹਿਬ ਜੀ ਦੇ ਪੋਗ ਉਪਰੰਤ ਇੱਕ ਨਗਰ ਕੀਰਤਨ ਜਿਹੜਾ ਅੱਜ ਚੱਲ ਰਿਹਾ ਹੈ। ਬਖਵਕ ਪੜਾ ਲੰਗਦਾ ਹੋਇਆ ਦੇ ਕੀਰਤਨ ਗੋਪਾਰਾ ਸ਼੍ਰੀ ਫਤੇਗੁਰ ਸਾਹਿਬ ਜੀ ਦੀ ਧਰਤੀ ਤੇ ਆ ਕੇ ਸਮਾਪਤ ਹੋ ਰਿਹਾ। ਇਹ ਥੇ ਸਾਬ ਹੈ ਜਿੱਥੇ ਆਪਾਂ ਐ ਸਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦਿਹਾੜਾ ਬਣਾਉਂਦੇ ਹੋਏ ਕਿਉਂਕਿ ਇਹ ਰਮਤਾ ਜਿਹੜੀ ਸਿੱਖ ਰਾਜ ਦੀ ਇਹ ਬਾਬਾ ਜੀ ਦੁਆਰਾ ਕੀਤੀ ਗਈ। ਸਿੱਕਾ ਜਿਹੜਾ ਉੱਚ ਲਾਇਆ ਗਿਆ ਕਿਸਾਨਾਂ ਨੂੰ ਮਾਲਕੀ ਦੇ ਹੱਕ ਦਿੱਤੇ ਗਏ ਸਿੱਖ ਰਾਜ ਵਿੱਚ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਬਾਬਾ ਜੀ ਦੁਆਰਾ ਕੀਤੀਆਂ ਗਈਆਂ ਅੱਜ ਉਹਨਾਂ ਨੂੰ ਯਾਦ ਕਰਦੇ ਹੋਏ ਸਮੂੱਚੀ ਸੰਗਤ ਹੈ ਜਿਹੜੀ ਇਹ ਇਹਦੇ ਵਿੱਚ ਸ਼ਾਮਲ ਹੋ ਰਹੀ ਹੈ ਮੈਂ ਧੰਨਵਾਦ ਕਰਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਜਿਨ੍ਹਾਂ ਦਾ ਇਹ ਫਰਜ਼ ਵੀ ਬਣਦਾ ਔਰ ਅੱਜ ਸਾਡਾ ਆਪਣਾ ਫਰਜ਼ ਵੀ ਬੀ ਆ ਚਿੱਟੇ ਤੌਰ ਤੇ ਧੰਨਵਾਦ ਕਰਦਾ ਐਡਵੋਕੇਟ ਅਰਜਨਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਨੇ ਸ਼ੋਭਨੀ ਕਮੇਟੀ ਦੇ ਉਹਨਾਂ ਦਾ ਬੜਾ ਵੱਡਾ ਯੋਗਦਾਨ ਇਸ ਸਾਲ ਔਰ ਇਸ ਸਾਲ ਵੀ ਬਹੁਤ ਵੱਡਾ ਯੋਗਦਾਨ ਆ ਮੈਂ ਸਮਝੀ શકਦਾ ਫਿਰ ਆਪਣੇ ਦੁਆਰਾ ਸ਼ਰੋਭਨੀ ਅਕਾਲੀ ਨਾਲ ਦੁਆਰਾ ਸਾਰਿਆਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ